ਆਵਾਰਾ ਕੁੱਤਿਆਂ ਦੇ ਆਤੰਕ ਦਾ ਸ਼ਿਕਾਰ ਸਿਰਫ ਕਿਸੇ ਇੱਕ ਸ਼ਹਿਰ, ਪਿੰਡ ਜਾਂ ਫਿਰ ਗਲੀ ਦੇ ਵਿੱਚ ਰਹਿਣ ਵਾਲੇ ਆਮ ਲੋਕ ਨਹੀਂ ਹੈ, ਸਗੋਂ ਪੂਰੇ ਪੰਜਾਬ ਸੂਬੇ ਭਰ ਦੇ ਲੋਕ ਆਵਾਰਾ ਕੁੱਤਿਆਂ ਦੇ ਆਤੰਕ ਦਾ ਸ਼ਿਕਾਰ ਹੋ ਰਹੇ ਨੇ। ਪਿਛਲੇ ਮਹੀਨੇ ਹੀ ਸੁਲਤਾਨਪੁਰ ਲੋਧੀ ਦੇ ਇੱਕ ਪਿੰਡ ਦੇ ਵਿੱਚ ਆਵਾਰਾ ਕੁੱਤਿਆਂ ਦੇ ਟੋਲੇ ਨੇ ਦੋ ਔਰਤਾਂ ਤੇ ਇੱਕ ਬੱਚਿਆਂ ਨੂੰ ਆਪਣੇ ਸ਼ਿਕਾਰ ਬਣਾਇਆ ਸੀ। ਇੰਨੀ ਵੱਡੀ ਘਟਨਾ ਤੋਂ ਬਾਅਦ ਵੀ ਜ਼ਿਲ੍ਹਾ ਆਵਾਰਾ ਕੁੱਤਿਆਂ ਦੀ ਵੱਧ ਰਹੀ ਗਿਣਤੀ ਨੂੰ ਕਾਬੂ ਕਰਨ ਅਤੇ ਸ਼ਹਿਰਾਂ, ਪਿੰਡਾਂ ਤੇ ਗਲੀਆਂ ਤੋਂ ਫੜਨ ਦੇ ਲਈ Kapurthala ਦਾ ਪ੍ਰਸ਼ਾਸਨਿਕ ਪ੍ਰਸ਼ਾਸਨ ਅ, ਜਿਹੜਾ ਆਪਣੀ ਜ਼ਿੰਮੇਵਾਰੀ ਨਹੀਂ ਸਮਝ ਰਿਹਾ, ਸ਼ਾਇਦ ਉਹ ਕਿਸੇ ਹੋਰ ਵੱਡੀ ਘਟਨਾ ਦੀ ਉਡੀਕ ਕਰ ਰਿਹਾ। ਸੋ ਇਸ ਸੰਬੰਧੀ ਔਰਤਾਂ ਦੇ ਵੱਲੋਂ ਵੀ ਅ, ਪੁਲਿਸ ਪ੍ਰਸ਼ਾਸਨ ਨੂੰ ਅਤੇ ਹੋਰ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਇਹਨਾਂ ਆਵਾਰਾ ਕੁੱਤਿਆਂ ਦੇ ਉੱਤੇ ਨੱਥ ਪਾਈ ਜਾਵੇ।
ਨਾਮ ਹੈ ਜੀ ਆਪਣਾ?
ਆ
ਹਾਂਜੀ, ਕਿਹੜਾ ਮਹੱਲਾ ਵਾ?
ਮੁਹੱਲਾ ਡਾਕਟਰ ਸਾਦਕ ਅਲੀ ਹੈ। ਮੇਰੀ ਵੀ ਬੇਟੀ ਇੱਥੇ ਟਿਊਸ਼ਨ ਆਉਂਦੀ ਹੈ, ਸਕੂਲ ਜਾਂਦੀ ਹੈ, ਛੋਟੀ ਹੈ, ਤਿੰਨ ਸਾਲ ਦੀ ਬੇਟੀ ਹੈ। ਉਹ ਇੱਕ ਦੋ ਵਾਰੀ ਉਹਨੂੰ ਵੀ ਪੈ ਗਿਆ। ਉਹ ਡਰਦੇ ਮਾਰੇ ਆਂਦੀ ਨਹੀਂ ਇਸ ਪਾਸੇ। ਉਹਨੂੰ ਬਹੁਤ ਮੁਸ਼ਕਲ ਹੁੰਦੀ ਹੈ, ਆਉਣਾ ਪੈਂਦਾ ਤੇ ਸਟਿੱਕ ਨਾਲ ਆਉਣਾ ਪੈਂਦਾ। ਇਹ ਪੈਂਦੇ ਬਹੁਤ, ਬੱਚਿਆਂ ਨੂੰ ਦੇਖ ਕੇ ਜ਼ਿਆਦਾ ਪੈਂਦੇ ਆ। ਬਹੁਤ ਪਰੇਸ਼ਾਨ ਆ ਅਸੀਂ, ਬੱਚੇ ਇਕੱਲੇ ਆ ਨਹੀਂ ਸਕਦੇ ਇਸ ਪਾਸੇ।
ਕੀ ਤੁਸੀਂ ਮਹੱਲੇ ਵਾਲੇ ਮਿਲ ਕੇ ਕਦੇ ਕਿ ਇਸ ਸੰਬੰਧੀ ਕੋਈ ਨਗਰ ਨਿਗਮ ਨੂੰ ਕੋਈ ਲਿਖਤੀ ਕੰਪਲੇਂਟ ਦਿੱਤੀ?
ਹਾਂਜੀ, ਲਿਖਤੀ ਕੰਪਲੇਂਟ ਦਿੱਤੀ ਹੋਈ ਹੈ, ਪਰ ਕੋਈ ਕਾਰਵਾਈ ਨਹੀਂ ਹੋਈ ਹੈਗੀ।
ਕੀ ਕਾਰਨ ਕੀ ਹੈ ਕਿ ਕਾਰਵਾਈ ਕਿਉਂ ਨਹੀਂ?
ਪਤਾ ਨਹੀਂ, ਉਹਨਾਂ ਨੇ ਸਾਨੂੰ ਕਿਹਾ ਸੀ ਕਿ ਅਸੀਂ ਇੱਕ ਦੋ ਦਿਨ ਤੱਕ ਕਾਰਵਾਈ ਕਰਾਂਗੇ, ਪਰ ਸਾਨੂੰ ਅੱਜ ਹਫਤਾ ਦਸ ਦਿਨ ਹੋ ਗਏ ਆ, ਪਰ ਕੋਈ ਸੁਣਵਾਈ ਨਹੀਂ ਹੋ ਰਹੀ।
ਤਾਂ ਹੁਣ ਤੇ ਮੰਗ ਕੀ ਕਰਦੇ?
ਅਸੀਂ ਮੰਗ ਕਰ ਰਹੇ ਹਾਂ ਕਿ ਇਹ ਇਹ ਸਾਡਾ ਮਸਲਾ ਹੱਲ ਹੋਵੇ। ਬੱਚਿਆਂ ਨੂੰ ਇੱਥੇ ਖੌਫ ਬਹੁਤ ਆਉਂਦਾ ਵਾ, ਬੱਚਿਆਂ ਕੋਲ ਚੀਜ਼ਾਂ ਖੋਹ ਲੈਂਦੇ ਆ ਤੇ ਬਾਈਟ ਕਰ ਦਿੰਦੇ ਨੇ। ਨਾਲ ਹੀ ਛੋਟੇ ਸਕੂਲ ਆ ਬੱਚਿਆਂ ਦਾ, ਛੋਟੇ ਛੋਟੇ ਬੱਚੇ ਨਿਕਲਦੇ ਆ ਸਕੂਲੋਂ, ਬੱਚੇ ਆਪਣੇ ਆਉਂਦੇ, ਕਈ ਵਾਰੀ ਕਈਆਂ ਦੇ ਨਾਲ ਪੇਰੈਂਟਸ ਹੁੰਦੇ, ਕਈਆਂ ਦੇ ਨਾਲ ਨਹੀਂ ਹੁੰਦੇ। ਪੇਰੈਂਟਸ ਤੋਂ ਫਿਰ ਡਰ ਜਾਂਦਾ ਵੱਡਾ ਬੰਦਾ ਹੋਵੇ, ਬੱਚਿਆਂ ਕੋਲ ਤਾਂ ਬਿਲਕੁਲ ਹੀ ਨਹੀਂ ਡਰਦੇ ਹੈਗੇ, ਉਹਨਾਂ ਨੂੰ ਪੈ ਜਾਂਦੇ ਆ। ਕਈਆਂ ਦੇ ਉਹਨਾਂ ਨੇ ਬਾਈਟ ਵੀ ਕੀਤੀ ਹੋਈ ਹੈ, ਬੱਚਿਆਂ ਦੇ ਹੱਥ ਦਾ ਤੇ ਦੰਦੀ ਦੇ ਨਿਸ਼ਾਨ ਵੀ ਆ ਜਾਂਦੇ ਆ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸ਼ੈਲੀ ਹੈ।
ਹਾਂਜੀ, ਕਿਹੜਾ ਮਹੱਲਾ ਵਾ?
ਡਾਕਟਰ ਸਾਦਕ।
ਹਾਂਜੀ, ਕੀ ਕਾਰਨ ਕੀ ਹੈ ਅੱਜ ਜਿਹੜੇ ਕਿ ਤੁਸੀਂ ਇਕੱਠੇ ਹੋਏ ਤਾਂ ਕੀ ਸਮੱਸਿਆ ਕੀ ਆ ਰਹੀ ਹੈ?
ਅਸੀਂ ਅਵਾਰਾ ਕੁੱਤਿਆਂ ਤੋਂ ਪਰੇਸ਼ਾਨ ਆ। ਸਾਡੀ ਗਲੀ ਦੇ ਵਿੱਚ ਇੱਕ ਕੁੱਤਾ ਵਾ, ਉਹ ਸਾਰੇ ਲੋਕਾਂ ਨੂੰ ਬੜਾ ਪਰੇਸ਼ਾਨ ਕਰਦਾ ਹੈ। ਛੋਟੇ ਛੋਟੇ ਬੱਚਿਆਂ ਨੂੰ ਵੀ ਗਲੀ ਚੋਂ ਲੰਘਣ ਨਹੀਂ ਦਿੰਦਾ। ਕਾਫੀ ਲੋਕਾਂ ਨੇ ਇੱਥੋਂ ਗਲੀ ਚੋਂ ਆਉਣਾ ਜਾਣਾ ਬੰਦ ਕਰ ਦਿੱਤਾ ਹੈ।
ਤਾਂ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਇਸ ਸਮੱਸਿਆ ਦੀ ਸੁਣਵਾਈ ਕੀਤੀ ਜਾਵੇ।
ਇਹਨਾਂ ਨੂੰ ਇੱਥੋਂ ਚੁਕਵਾਇਆ ਜਾਵੇ।